ਹਾਸਲਾ ਜੋ ਮੇਰੇ ਨਾਲ ਚੰਨੋ ਤੋਂ ਤੁਰ ਰਿਹਾ ਮੇਰਾ ਸਵਾਗਤ ਉਹਨਾਂ ਨੇ ਇੱਥੇ ਕੀਤਾ ਹੈ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਮਯਾਬੀ ਪਾਈ ਹੈ ਸ਼ੰਗਾਂ ਦੇ ਵਿੱਚ ਕੋਈ ਬੀਜਪੀ ਦਾ ਘੇਰ ਨਹੀਂ ਹੋ ਰਿਹਾ ਲੋਕ ਸਭਾ ਚੋਣਾਂ ਦਾ ਪ੍ਰਚਾਰ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ ਜਿਸ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਪੱਪਾਂ ਪਾਰ ਨੇ ਤਾਂ ਉੱਥੇ ਹੀ ਚੋਣ ਅਖਾੜਾ ਖਿਆ ਨਜ਼ਾਰਾ ਹੈ ਤੁਹਾਨੂੰ ਦੱਸ ਦਈਏ ਕਿ ਅੱਜ ਸੰਗਰੂਰ ਵਿਖੇ ਸੰਗਰੂਰ ਤੋਂ ਭਾਜਪਾ ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਅਰਵਿੰਦ ਖੰਨਾ ਨੇ ਵੱਡੇ ਇਕੱਠ ਦੇ ਨਾਲ ਸੰਗਰੂਰ ਦੇ ਵਿੱਚ ਐਂਟਰੀ ਕੀਤੀ ਹੈ ਤਾਂ ਉੱਥੇ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਰਕਰ ਦੇ ਇਕੱਠ ਦੇ ਨਾਲ ਉਹਨਾਂ ਨੇ ਸੰਗਰੂਰ ਦੇ ਵਿੱਚ ਆ ਕੇ ਲੋਕਾਂ ਨੂੰ ਸੰਬੋਧਨ ਕੀਤਾ ਹੈ ਇਸਦੇ ਨਾਲ ਹੀ ਉਹਨਾਂ ਨੇ ਮੌਕੇ ਤੇ ਦਫ਼ਤਰ ਪਹੁੰਚ ਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਹਾਂ ਕਤ ਸੰਗਰੂਰ ਦੇ ਵਿੱਚ ਭਾਜਪਾ ਨੂੰ ਲੈ ਕੇ ਇੱਕ ਵੱਡੀ ਲਹਿਰ ਹੈ ਤੇ ਉਹ ਪਾਰਟੀ ਦਾ ਧੰਨਵਾਦ ਕਰਦੇ ਨੇ ਕਿ ਉਹਨਾਂ ਨੂੰ ਉਮੀਦਵਾਰ ਦੇ ਰੂਪ ਦੇ ਵਿੱਚ ਚੁਣਿਆ ਹੋਇਆ ਤਾਂ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਦੀ ਜਿੱਤ ਨੂੰ ਯਕੀਨੀ ਬਣਾਉਣ ਤੇ ਇਸਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਉਹ ਵਰਕਰ ਮੀਟਿੰਗ ਸ਼ੁਰੂ ਕਰਨ ਜਾ ਰਹੇ ਨੇ ਤੇ ਸਮੇਂ ਦੀ پابੰਦੀ ਦੇ ਨਾਲ ਉਹ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਆਪਣੇ ਵਿਚਾਰ ਰੱਖਣਗੇ ਤੇ ਜੋ ਭਾਜਪਾ ਸਰਕਾਰ ਨੇ ਭਾਰਤ ਦੇ ਵਿੱਚ ਹੁਣ ਤੱਕ ਵਿਕਾਸ ਦਾ ਕੰਮ ਕੀਤਾ ਹੈ ਉਸ ਦੇ ਬਾਰੇ ਵੀ ਚਰਚਾ ਕਰਨਗੇ ਤੁਸੀਂ ਆਪ ਦੇਖ ਲਓ ਕਾਫਲਾ ਜੋ ਮੇਰੇ ਨਾਲ ਛਣੋਂ ਤੋਂ ਤੁਰ ਰਿਹਾ ਮੇਰਾ ਸਵਾਗਤ ਉਹਨਾਂ ਨੇ ਇੱਥੇ ਕੀਤਾ ਹੈ ਇਹਨਾਂ ਦੇ ਵਿੱਚ ਜਨਾ ਪਿਆਰ ਹੈ ਸਤਿਕਾਰ ਹੈ ਇਹਨਾਂ ਉਤਸ਼ਾਹ ਹੈ ਤੇ ਪਾਰਟੀ ਬਹੁਤ ਤਕੜੇ ਪਧਰਤੇ ਇਥੇ ਆਪਾਂ ਇਲੈਕਸ਼ਨ ਲੜਾਂਗੇ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਮਯਾਬੀ ਪਾਏਗੀ ਕੀ ਸਮਝੋ ਕਿ ਕਿਹੜੇ ਉਮੀਦਵਾਰ ਨਾਲ ਪਾਰਟੀ ਨਾਲ ਟੱਕਰ ਹੈ ਕਿਉਂਕਿ ਅੱਜ ਅੱਜ ਤੋਂ ਮੈਂ ਆਇਆ ਹਾਂ ਇਹ ਮੈਨੂੰ ਦੋ ਦਿਨ ਦਾ ਵਕਤ ਦੇ ਤੇ ਫਿਰ ਤੈਨੂੰ ਦੱਸਾਂਗਾ ਕਿਹਦੇ ਨਾਲ ਮੇਚ ਆ ਕਿਤੇ ਨਾਲ ਨਹੀਂ ਹੈ ਹਲੇ ਤਾਂ ਸ਼ੁਰੂਆਤ ਹੀ ਹੋਈ ਹੈ ਇੱਕ ਆਦੇ ਦਿਨ ਚ ਮਾਹੌਲ ਬਣੇਗਾ ਹਲੇ ਸਾਰੇ ਵੇਟ ਕਰ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਕਿਨੇ ਬੰਨਾ ਕਿਦਾਂ ਐਲਾਨ ਹੋਣਾ ਤੇ ਉਹ ਹੁਣ ਐਲਾਨ ਹੋਇਆ ਲੋ ਬਰਕਰਾਰੇ ਵੀ ਤੁਸੀਂ ਦੇਖ ਸਕਦੇ ਹੋ ਕਾਫਲਾ ਪਤਾ ਨਹੀਂ ਕਿਨੇ ਕਿਲੋਮੀਟਰ ਤੱਕ ਪਿੱਛੇ ਜਾ ਰਿਹਾ ਤੇ ਇਸ ਕਰਕੇ ਹੁਣ ਦੇਖਦੇ ਹਾਂ ਸਮੀਕਰਨ ਕਿਵੇਂ ਬਣਦਾ ਹਨ ਸਾ ਜਿਸ ਤਰ੍ਹਾਂ ਦੇਖ ਲਓ ਕਿ ਪਿੰਡਾਂ ਦੇ ਵਿੱਚ ਬੀਜੇਪੀ ਉਮੀਦਵਾਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਹਰ ਉਮੀਦਵਾਰ ਨੂੰ ਕਿਹਾ ਜਾ ਰਿਹਾ ਹੈ ਕੀ ਸਮਝਦੇ ਹੋ ਕਿ ਪਿੰਡਾਂ ਦੇ ਵਿੱਚ ਆ ਕੇ ਤੁਸੀਂ ਪ੍ਰਚਾਰ ਕਰਦੇ ਹੋ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਬੀਜੇਪੀ ਦਾ ਖੇਤ ਨਹੀਂ ਹੋ ਰਿਹਾ ਕੋਈ ਬੀਜੇਪੀ ਦੇ ਖਿਲਾਫ ਕੋਈ ਆંદੋਲਨ ਨਹੀਂ ਹੈ ਪਿੰਡਾਂ ਦੇ ਲੋਕ ਅਰਵਿੰਦ ਖੰਨਾ ਨੂੰ ਬਹੁਤ ਸਾਲਾਂ ਤੋਂ ਜਾਣਦੇ ਹਨ ਪਿਛਲੇ 25 ਸਾਲ ਤੋਂ ਮੈਂ ਇਸ ਇਲਾਕੇ ਦੀ ਸੇਵਾ ਕੀਤੀ ਹੈ ਪਰ ਮੇਰੇ ਖਿਆਲ ਮੈਂ ਇੱਥੇ ਬਹੁਤ ਘੱਟ ਪਿੰਡ ਹੋਣੇ ਹਨ ਜਿਦੇ ਵਿੱਚ ਮੇਰੀ ਉਮੀਦ ਸੰਸਦ ਨੇ ਕੰਮ ਨਹੀਂ ਕੀਤਾ ਹੋਣਾ ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇੱਕ ਪੱਧਰ ਤੇ ਮੇਰੀ ਕੋਈ ਵਿਰੋਧ ਕਰੂਗਾ ਦੂਜੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੀ ਕੋਈ ਵਿਰੋਧ ਨਹੀਂ ਹੋ ਰਹੀ ਐ ਜੋ ਤਿੰਨ ਮੈਂ ਕਹਿ ਸਕਦਾ ਕਿ ਲੋਕਾਂ ਨੇ ਕੋਈ ਗੱਲਾਂ ਉਠਾਈਆਂ ਜਿਵੇਂ ਹਰੇਕ ਪਾਰਟੀ ਦੇ ਖਿਲਾਫ ਗੱਲਾਂ ਹੁੰਦੀ ਹੈ ਪਰ ਐਸੀ ਕੋਈ ਗੱਲ ਨਹੀਂ ਆਪਾਂ ਜੋ ਵੀ ਤੁਸੀਂ ਜਿਸ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ ہیں ਪ੍ਰਧਾਨ ਮੰਤਰੀ ਮੋਦੀ ਸਾਹਿਬ ਹਿੰਦੁਸਤਾਨ ਦੇ ਹਰੇਕ ਜੱਥੇਬੰਦੀ ਨਾਲ ਹਰੇਕ ਵਕਤੀ ਨਾਲ ਖੜੀ ਹੈ ਔਰ ਪੂਰਾ ਕੰਮ ਕਰਕੇ ਆਪਾਂ ਦਿਖਾਵਾਂਗੇ ਲੋਕਾਂ ਨੂੰ ਕਿ ਆਪਾਂ ਹਰੇਕ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਇਹ ਇਨਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ ਹਾਲੇ ਵੀ ਪ੍ਰੋਟੈਸਟ ਹੋਣੇ ਜਾਰੀ ਨੇ की हो कि किसान भारतीय जनता पार्टी के खिलाफ बिल्कुल नहीं है और किसान मेरे खिलाफ़ बिल्कुल नहीं है किसानों भी पता है कि अरविंद खन्ना तो उम्मीद संस्था ने कि सेवा की है किसानों भी पता है कि प्राइम मिनिस्टर साहब ने मोदी साहब ने जो किसान देते उपराले चुके हैं चाहे किसान समान ਨੇਤੀ ਯੋਜਨਾ ਹੋਵੇ ਚਾਹੇ ਯੂਰੀਆ ਦੇ ਉੱਤੇ ਸਬਸਿਡੀ ਦੀ ਗੱਲ ਹੋਵੇ ਚਾਹੇ ਐਮਐਸਪੀ ਨੂੰ ਵਿਧਾਨ ਦੀ ਗੱਲ ਹੋਵੇ ਕਿਸਾਨਾਂ ਨੂੰ ਪਤਾ ਇੱਕ ਇਕਾਦਾ ਜਥੇਬੰਦੀ ਕਿਸੇ ਦੇ ਨਾਲ ਮਿਲ ਕੇ ਸਾਡੀ ਵਿਰੋਧ ਕਰ ਰਹੀ ਹੈ ਉਹ ਜਥੇਬੰਦੀ ਵਿਰੋਧ ਕਰ ਰਹੀ ਹੈ ਪੰਜਾਬ ਦਾ ਕਿਸਾਨ ਨਾ ਭਾਰਤੀ ਜਨਤਾ ਪਾਰਟੀ ਨੂੰ ਵਿਰੋਧ ਕਰ ਰਿਹਾ ਨਾ ਪ੍ਰਾਈਮ ਮਿੰਿਸਟਰ ਮੋਦੀ ਸਾਹਿਬ ਨੂੰ ਵਿਰੋਧ ਕਰ ਰਿਹਾ ਨਾ ਅਰਵਿੰਦ ਖੰਨਾ ਦੀ ਵਿਰੋਧ ਕਰ ਰਿਹਾ ਕੀ ਸਮਝਦੇ ਕਿ ਇਹ ਜਿਹੜੇ ਕਿਸਾਨ ਜਥੇਬੰਦੀ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੇ ਨਾਲ ਰਲ ਕੇ ਵਿਰੋਧ ਕਰ ਰਹੇ ਨੇ ਕਿਹੜੀ ਪਾਰਟੀ ਦਾ ਸਮਝਦੇ ਹੋ ਕਿ ਕਿਹਨਾਂ ਵੱਲ ਵਿਰੋਧ ਕਰਵਾਇਆ ਜਾ ਰਿਹਾ ਹੈ ਸਰਕਾਰ ਦੇ ਨਾਲ ਮਿਲੀਏ ਜਥੇਬੰਦੀਆਂ ਪੈਸਾ ਤਾਂ ਸਰਕਾਰ ਦੇ ਕੋਲ ਆ ਉਹਨਾਂ ਦਾ ਫੰਡ ਦੋ ਜਥੇਬੰਦੀਆਂ ਨੂੰ ਕਿਸਾਨਾਂ ਨੂੰ ਨਹੀਂ ਕੋਈ ਵੀ ਕਿਸਾਨ ਅੱਜ ਛੜਕਤੇ ਨਹੀਂ ਐ ਸਾਰੇ ਕਿਸਾਨ ਆਪਣੇ ਖੇਤਾਂ 'ਚ ਬਿਜੀ ਐ ਆਪਣੇ ਮੰਡੀਆਂ 'ਚ ਬਿਜੀ ਐ ਸਾਰੇ ਕਿਸਾਨ ਇਸ ਦੇਸ਼ ਦੇ ਨਾਲ ਐ ਪੰਜਾਬ ਦੇ ਸੂਬੇ ਨਾਲ ਐ ਭਾਰਤੀ ਜਨਤਾ ਪਾਰਟੀ ਨਾਲ ਐ ਤਾਂ ਜਥੇਬੰਦੀਆਂ ਹਨ ਇਹ ਜਥੇਬੰਦੀਆਂ ਕਰਕੇ ਆਪਾਂ ਕਿਸਾਨ ਨੂੰ ਦੋਸ਼ੀ ਨਹੀਂ ਠਰਾ ਸਕਦੇ ਕੀ ਕਹਿਣਾ ਚਾਹੁੰਦੇ ਹੋ ਜਥੇਬੰਦੀਆਂ ਨੂੰ ਜਿਹੜਾ ਕਿਸਾਨਾਂ ਦਾ ਓ ਯਾਰ ਜਥੇਬੰਦੀਆਂ ਨੂੰ ਅਰਵਿੰਦ ਖੰਨਾ ਬਾਰੇ ਚੰਗਾ ਜਾਣਦੇ ਐ ਮੈਂ ਸੰ ਲੋਕ ਮੈਂ ਲੋਕਾਂ ਦੀ ਸੇਵਾ ਕੀਤੀ ਹੈ ਅੱਗੇ ਵੀ ਕਰਾਂਗੇ ਮੈਂ ਇਸ ਇਸ ਤਰੀਕੇ ਦਾ ਇਨਸਾਨ ਹੈ ਜੋ ਕੱਲੇ ਪੰਜਾਬ ਦੇ ਵਿੱਚ ਮੇਰੇ ਖਿਆਲ ਵਿੱਚ ਸਾਰੇ ਦੇਸ਼ ਦੇ ਵਿੱਚ ਐਸਾ ਇਨਸਾਨ ਹੋਣਾ ਜਿਹਦੇ ਉਸੂਲਾ ਤੇ ਪਾਰਟੀ ਤੋਂ ਅਸਤੀਫਾ ਦੇ ਕੇ ਐਮ ਐਲ ਏ ਪਦਰ ਤੋਂ ਅਸਤੀਫਾ ਦੇ ਕੇ ਮੈਂ ਘਰ ਬਹਿ ਗਿਆ ਸੀ ਤੂੰ ਮੈਨੂੰ ਇੱਕ ਹੋਰ ਉਦਾਹਰਨ ਦੱਸ ਦੇ ਮੈਂ 3 ਸਾਲ ਵਿਧਾਨ ਸਭਾ ਦੇ ਵਿੱਚ ਬਹਿ ਕੇ ਤਨਖਾਹ ਲੈ ਸਕਦਾ ਸੀ ਪਰ ਮੈਂ ਉਹ ਠੋਕਿਆ ਕਿਉਂਕਿ ਮੈਂ ਉਸੂਲਾ ਦੀ ਲੜਾਈ ਲੜਦਾ ਸੀ ਮੋ ਜਥੇਬੰਦੀਆਂ ਨੂੰ ਔਰ ਸਾਰੇ ਇਸ ਮੁੱਚੇ ਪੰਜਾਬ ਨੂੰ ਇਹ ਮੇਰਾ ਵਾਅਦਾ ਰਿਹਾ ਕਿ ਉਹਨਾਂ ਦੀ ਆਵਾਜ਼ ਉੱਠ ਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਆਵਾਜ਼ ਉੱਠ ਕੇ ਗੱਲ ਕਰਾਂਗੇ ਤੇਰੀ ਕਦੇ ਹੋਈ ਨਹੀਂ ਤੇਰੀ ਕਿਤੇ ਹੋਈ ਹੈ ਭਰਾ ਜੋ ਬੰਦਾ ਜੋ ਬੰਦਾ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਵਿਛੜਦਾ ਨਹੀਂ ਹੈ ਉਹਦੇ ਲਈ ਡੇਰੀ ਹੋ ਸਕਦੀ ਹੈ ਜੋ ਬੰਦਾ 25 ਸਾਲ ਤੋਂ ਇਸ ਇਲਾਕੇ ਦੇ ਵਿੱਚ ਵਿਛੜਿਆ ਪਿਛਲੇ 2 ਸਾਲ ਮੈਂ ਪਿੰਡ-ਪਿੰਡ ਹੋ ਕੇ ਆਇਆ ਮੇਰੇ ਲਈ ਕੋਈ ਦੇਰੀ ਨਹੀਂ ਹੈ ਮੈਂ ਪਾਰਟੀ ਦੇ ਫੈਸਲੇ ਸਿਰ ਮੱਥੇ ਆ ਮੈਨੂੰ ਨਹੀਂ ਲੱਗਦਾ ਕਿ ਸਾਡੀ ਪਾਰਟੀ ਵਿੱਚ ਕੋਈ ਕਮੀ ਹੈ ਆਪਣੀ ਤਿਆਰੀ ਪੂਰੀ ਹੈ ਚਾਹੇ ਬਲੌਕ ਪੱਧਰ ਤੇ ਚਾਹੇ ਆਪਣੇ ਬੂਥ ਪੱਧਰ ਤੇ ਚਾਹੇ ਆਪਣੇ ਜ਼ਿਲ੍ਹਾ ਪੱਧਰ ਤੇ ਭਾਰਤੀ ਜਨਤਾ ਪਾਰਟੀ ਸੰਗਰੂਰ ਪੂਰੀ ਤਿਆਰ ਹੈ ਪਿਛਲੇ 2 ਸਾਲ ਲਗਾਤਾਰ ਆਪਾਂ ਇਹ ਹੀ ਕੰਮ ਕਰਦੇ ਆ ਰਹੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਕਮੀ ਹੈ ਔਰ ਕੋਈ ਦੇਰੀ ਹੈ ਕਲਾ ਸਾਹਿਬ ਜੇਕਰ ਲੋਕ ਸੰਗਰੂਰ ਦੇ ਲੋਕ ਤੁਹਾਨੂੰ ਝਿਤਾ ਦੇ ਦਿੰਦੇ ਨੇ ਕਿਹੜੇ ਮੁੱਖ ਮੁੱਦੇ ਰਹਿਣਗੇ ਸੰਗਰੂਰ ਦੇ ਲਈ ਜੋ ਤੁਸੀਂ ਤੁਸੀਂ ਦੇਖਦੇ ਪਿਛਲੇ 40 ਸਾਲ ਸੰਗਰੂਰ ਨੂੰ ਰੋਲ ਕੇ ਰੱਖਦੇ ਇੱਥੇ ਚੰਗੇ ਹਸਪਤਾਲ ਬਣਨੇ ਚਾਹੀਦੇ ਸਰਕਾਰੀ ਚੰਗੇ ਸਕੂਲ ਬਣਨੇ ਚਾਹੀਦੇ ਸੈਂਟਰ ਸਰਕਾਰ ਤੋਂ ਫੰਡਡ ਕਿਸਾਨਾਂ ਵਾਸਤੇ ਐਫ ਪੀਓਜ਼ ਹੋਰ ਆਣੇ ਚਾਹੀਦੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਕੋਆਪਰੇਟਿਵ ਮੂਵਮੈਂਟ ਨੂੰ ਬਤਾਨੀ ਚਾਹੀਦੇ ਜਿੱਦੇ ਨਾਲ ਕਿਸਾਨ ਆਪਣਾ ਫਸਲ ਉੱਥੇ ਵੇਚ ਸਕੇ ਆਪਣੇ ਜੋ ਨੌਜਵਾਨ ਹੈ ਜੋ ਆਪਣੇ ਪੇੜਾ ਦੇ ਖਣਾ ਹੋਣਾ ਚਾਹੁੰਦੇ ਉਹਨਾਂ ਨੂੰ ਰੋਜ਼ਗਾਰੀ ਦੇ ਸਾਧਨ ਮਿਲਨੇ ਚਾਹੀਦੇ ਔਰ ਇਹ ਸਾਧਨ ਕੋਈ ਇੱਥੇ ਕੋਚ ਫੈਕਟਰੀ ਨਹੀਂ ਲੱਗੀ ਇੱਥੇ ਛੋਟੇ ਫੈਕਟਰੀਆਂ ਲੱਗਣਗੇ ਜੋ ਕਿਸਾਨੀ ਨਾਲ ਜੁੜਿਆ ਹੋਇਆ ਕਿਉਂਕਿ ਇਹ ਕਿਸਾਨ ਇਹ ਇਲਾਕਾ ਕਿਸਾਨਾਂ ਦਾ ਹੈ ਤੇ ਇਸ ਕਰਕੇ ਆਪਾਂ ਇਸ ਤਰੀਕੇ ਦੀ ਫੈਕਟਰੀਆਂ ਇੱਥੇ ਲਾਵਾਂਗੇ ਜਿਵੇਂ ਪੈਪਸੀ ਲੱਗੀ ਇਸ ਤਰੀਕੇ ਦੀ ਫੈਕਟਰੀ ਲਗਾਉਂਦੀ ਲੋੜ ਹੈ ਜਿਵੇਂ ਆਪਣੇ ਬੱਚਿਆਂ ਨੂੰ ਵੀ ਜੋ ਕਿਸਾਨੀ ਨਹੀਂ ਕਰਨਾ ਚਾਹੁੰਦੇ ਪਰ ਵਪਾਰ ਕਰਨਾ ਚਾਹਦੇ ਉਹਨਾਂ ਨੂੰ ਮੌਕਾ ਮਿਲੇ ਸਾਡੀ ਟਰੱਕ ਯੂਨੀਅਨ ਵਾਲੇ ਜਿਨ੍ਹਾਂ ਨੇ ਟਰੱਕਾ ਪਾਲੀ ਨਹੀਂ ਹੈ ਉਹਨਾਂ ਨੂੰ ਮੌਕਾ ਮਿਲੇ ਔਰ ਸਾਡੇ ਜੋ ਕਿਸਾਨ ਹੈ ਉਹਨਾਂ ਦੀ ਆਮਦਨੀ ਵਧਣੀ ਚਾਹੀਦੀ ਹੈ ਅੱਜ ਕਿਸਾਨਾਂ ਦਾ ਜੋ ਮੁੱਦਾ ਹੈ ਉਹ ਆਮਦਨੀ ਵਧਾਣ ਦਾ ਮੁੱਦਾ ਹੈ ਸਭ ਤੋਂ ਵੱਡੀ ਗੱਲ ਪੰਜਾਬ ਦੇ ਵਿੱਚ ਆਮਦਨੀ ਵਧਾਉਂਦੀ ਹੈ ਜੋ ਸਾਡਾ ਰੇੜੀ ਵਾਲਾ ਲਾ ਰਿਹਾ ਉਹਦੀ ਆਮਦਨੀ ਕਿਵੇਂ ਵਧਾਵਾਂਗੇ ਉਹਦੀ ਬਰਦੇ ਤਾਂ ਪੱਕੇ ਕਰ ਸਕਦੇ ਜੋ ਭਾਰਤੀ ਜਨਤਾ ਪਾਰਟੀ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਇੱਕ ਵਿਸ਼ਕਰਮਾ ਯੋਜਨਾ ਸ਼ੁਰੂ ਕੀਤੀ ਹੈ ਉਹਦੇ ਕਰਕੇ ਜੋ ਮੋਚੀ ਸੜਕ ਤੇ ਬੈਠਾ ਹੈ ਜੋ ਰੇੜੀ ਲਾ ਰਿਹਾ ਉਹਨੂੰ ਵੀ ਲੋਨ ਮਿਲੇਗਾ ਘੱਟ ਕੀਮਤ ਤੇ ਲੋਨ ਮਿਲੇਗਾ ਤੇ ਇਸ ਕਰਕੇ ਇਹ ਚੀਜ਼ਾਂ ਨੂੰ ਲੋਕਾਂ ਦੇ ਕੋਲ ਪਹੁੰਚਾਉਣ ਦੀ ਲੋੜ ਹੈ ਇਸ ਕਰਕੇ ਮੇਰੇ ਬਹੁਤ سارے এজেন্ডਾ ਹੈ ਉਹ ਕਰਾਂਗੇ ਪਾਹੋਲੀ ਮੈਂ ਕੋਈ ਵਾਅਦਾ ਨਹੀਂ ਕਰ ਰਿਹਾ ਕੀ ਇਥੇ ਕੋਈ ਵੱਡੇ ਕਾਰਖਾਨੇ ਟਾਟਾ ਬਿਰਲਾ ਤੇ ਕਿਸੇ ਦੇ ਆ ਜਾਣਗੇ ਪਰ ਮੈਂ ਵਾਅਦਾ ਕਰਦਾ ਕਿ ਛੋਟੇ ਕਾਰਖਾਨੇ ਲੱਗਣਗੇ ਜਦੇ ਨਾਲ ਵੱਡੇ ਪੱਦਰ ਤੇ ਜਿਵੇਂ ਚੰਨੋ ਤੇ ਡਿਵੈਲਪਮੈਂਟ ਹੋਈ ਹੈ ਉਸ ਤਰੀਕੇ ਨਾਲ ਹਰ ਬਲਾਕ ਤੇ ਡਿਵੈਲਪਮੈਂਟ ਸੰਗਰੂਰ ਤੋਂ ਕੀਰਤੀ ਦੀ ਰਿਪੋਰਟ ਔਨ ਏਅਰ